ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਧਿਆਈਏ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ RAM। ਹਰ ਰਸ ਬੀਧਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਝਕੋਲੇ RAM। ਗੁਰਮਤਿ ਮਨ ਠਹਿਰਾਈਏ ਮੇਰੀ ਜਿੰਦੜੀਏ, ਅਨੰਤ ਨ ਕਾਹੂ ਅਨੰਤ ਨ ਕਾਹੂ ਡੋਲੇ RAM। ਮਨ ਚਿੰਦਿਅੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM। ਮਨ ਚਿੰਦਿਅੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM। ਗੁਰਮਤਿ ਮਨ ਅੰਮ੍ਰਿਤ ਬੁੱਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਮਨ ਸੁਣੀਏ ਹਰ ਲਿਵ ਲਾਏ RAM। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਦ ਸ਼ਬਦ ਬਜਾਏ RAM। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਜੋ ਸਤਿਗੁਰੂ ਬਖਸ਼ਿਸ਼ ਕਰਕੇ ਸੇਵਾ ਬਖਸ਼ ਰਹੇ ਨੇ, ਉਹ ਅੱਜ ਆਪਾਂ ਪਾਵਨ ਪਵਿੱਤਰ ਅੰਗ 537 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ, ਜੋ ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਰ ਹਰ ਨਾਮ ਧਿਆਈਏ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ RAM। ਹੇ ਮੇਰੀ ਸੋਹਣੀ ਜਿੰਦੇ, ਸਦਾ ਪਰਮਾਤਮਾ ਦਾ ਨਾਮ ਸਿਮਰਨਾ ਕਰਿਆ ਕਰ। ਪਰਮਾਤਮਾ ਦਾ ਅਮੋਲਕ ਨਾਮ ਗੁਰੂ ਦੀ ਰਾਹੀਂ ਹੀ ਮਿਲਦਾ ਹੈ। ਗੁਰਬਾਣੀ ਨਾਲ ਜੁੜ ਕੇ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਹਰ ਰਸ ਬੀਤਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਝਕੋਲੇ RAM। ਜਿਹੜਾ ਮਨ ਪਰਮਾਤਮਾ ਦੇ ਨਾਮ ਰਸ ਵਿੱਚ ਗਿੱਝ ਜਾਂਦਾ ਹੈ, ਉਹ ਮਨ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਉਹ ਮਨ ਆਨੰਦ ਨਾਲ ਪ੍ਰਭੂ ਦੇ ਨਾਮ ਵਿੱਚ ਚੁੱਭੀ ਲਾਈ ਰੱਖਦਾ ਹੈ।
ਜਿਹੜਾ ਆਪਾਂ ਇੱਧਰ ਪਾਵਨ ਪਵਿੱਤਰ ਅੰਗ 624 ਤੇ ਸੁਭਾਇਮਾਨ ਸ਼ਬਦ ਪੜ੍ਹਿਆ, ਇੱਥੇ ਵੀ ਮਹਾਰਾਜ ਨੇ ਦੱਸਿਆ ਵੀ ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਗੁਰੂ ਨੂੰ ਮਿਲ ਕੇ ਮਾੜੀ ਮੱਤ ਦੂਰ ਹੋ ਜਾਂਦੀ ਆ ਤੇ ਪਤਿਤ ਤੋਂ ਪਵਿੱਤਰ ਹੋ ਜਾਂਦਾ ਮਨ। ਤੇ ਅਗਲੇ ਬੰਦ 'ਚ ਦੱਸਿਆ ਵੀ ਰਾਮਦਾਸ ਸਰੋਵਰ ਨਹਾਤੇ, ਸਭ ਲਾਥੇ ਪਾਪ ਕਮਾਤੇ। ਵੀ ਇੱਕ ਤਾਂ ਸਰੋਵਰ ਬਣਿਆ ਹੋਇਆ ਦਰਬਾਰ ਸਾਹਿਬ, ਰਾਮਦਾਸ ਸਰੋਵਰ, ਤੇ ਇੱਕ ਜਿਹੜਾ ਰਾਮਦਾਸ ਸਰੋਵਰ ਨਹਾਤੇ ਵਾਲਾ, ਬਈ ਮਨ ਨੂੰ ਆਪਣੇ ਨੂੰ ਗੁਰੂ ਗਿਆਨ ਦੇ ਸਰੋਵਰ ਵਿੱਚ ਇਸ਼ਨਾਨ ਕਰਾਉਣਾ ਹੈ। ਰਾਮਦਾਸ ਸਰੋਵਰ ਨਹਾਤੇ, ਉਸ ਰਾਮ ਪ੍ਰਭੂ ਪਰਮਾਤਮਾ ਦੇ ਸਰੋਵਰ ਵਿੱਚ ਆਪਣੇ ਮਨ ਦੀ ਚੁੱਭੀ ਲਗਾਉਣੀ ਆ, ਗੁਰੂ ਦੇ ਬਚਨ ਸੁਣ ਕੇ ਆਪਣੇ ਮਨ ਦੀ ਸਫਾਈ ਕਰਨੀ ਆ। ਫਿਰ ਸਭ ਲਾਥੇ ਪਾਪ ਕਮਾਤੇ। ਮਹਾਰਾਜ ਕਹਿੰਦੇ ਰਾਮਦਾਸ ਸਰੋਵਰ ਨਹਾਤੇ, ਸਭ ਲਾਥੇ ਪਾਪ ਕਮਾਤੇ। ਇੱਥੇ ਵੀ ਇਹੀ ਦੱਸਿਆ ਮਹਾਰਾਜ ਨੇ ਤੇ ਇੱਧਰ ਵੀ ਮਹਾਰਾਜ ਇਸੇ ਸ਼ਬਦ ਵਿੱਚ ਹੀ ਦੱਸਦੇ ਨੇ ਵੀ ਜਿਹੜਾ ਮਨ ਪਰਮਾਤਮਾ ਦੇ ਨਾਮ ਰਸ ਵਿੱਚ ਗਿੱਝ ਜਾਂਦਾ ਹੈ, ਨਾਮ ਰਸ ਵਿੱਚ ਗਿੱਝ ਜਾਂਦਾ ਹੈ, ਉਹ ਮਨ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਉਹ ਮਨ ਆਨੰਦ ਨਾਲ ਪ੍ਰਭੂ ਦੇ ਨਾਮ ਵਿੱਚ ਚੁੱਭੀ ਲਾਈ ਰੱਖਦਾ ਹੈ। ਗੁਰਮਤਿ ਮਨ ਠਹਿਰਾਈਏ ਮੇਰੀ ਜਿੰਦੜੀਏ, ਅਨਹਤ ਨ ਕਾਹੂ ਡੋਲੇ RAM। ਮਹਾਰਾਜ ਕਹਿੰਦੇ, ਹੇ ਮੇਰੀ ਸੋਹਣੀ ਜਿੰਦੇ, ਗੁਰੂ ਦੀ ਮੱਤ ਉੱਤੇ ਤੁਰ ਕੇ ਇਸ ਮਨ ਨੂੰ ਪ੍ਰਭੂ ਚਰਨਾਂ ਵਿੱਚ ਟਿਕਾਣਾ ਚਾਹੀਦਾ ਹੈ। ਗੁਰੂ ਦੀ ਮੱਤ ਦੀ ਬਰਕਤ ਨਾਲ ਮਨ ਕਿਸੇ ਹੋਰ ਪਾਸੇ ਨਹੀਂ ਡੋਲਦਾ। ਫਿਰ ਜਦੋਂ ਗੁਰੂ ਦੀ ਮੱਤ ਲੈਂਦਾ ਨਾ ਮਨੁੱਖ, ਉਦੋਂ ਗੁਰੂ ਦੀ ਮੱਤ ਦੀ ਬਰਕਤ ਨਾਲ ਮਨ ਕਿਸੇ ਪਾਸੇ ਹੋਰ ਨਹੀਂ ਡੋਲਦਾ, ਭੱਜਦਾ ਨਹੀਂ ਫਿਰ। ਮਨ ਚਿੰਦਿਅੜਾ, ਮਨ ਚਿੰਦਿਅੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM। ਮਨ ਚਿੰਦਿਅੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬੋਲੇ RAM। ਗੁਣ ਨਾਨਕ ਬਾਣੀ ਬੋਲੇ RAM। ਹੇ ਨਾਨਕ, ਜਿਹੜਾ ਮਨੁੱਖ ਗੁਰਮਤਿ ਤੇ ਤੁਰ ਕੇ, ਗੁਰਮਤਿ ਤੇ ਤੁਰ ਕੇ ਪ੍ਰਭੂ ਦੇ ਗੁਣਾਂ ਵਾਲੀ ਬਾਣੀ ਉਚਾਰਦਾ ਰਹਿੰਦਾ ਹੈ, ਉਹ ਮਨ ਇੱਛਤ ਫਲ ਪਾ ਲੈਂਦਾ ਹੈ। ਗੁਰਮਤਿ ਮਨ ਅੰਮ੍ਰਿਤ ਬੁੱਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਹੇ ਮੇਰੀ ਸੋਹਣੀ ਜਿੰਦੇ, ਗੁਰੂ ਦੀ ਮੱਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਮਨ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਆ ਵਸਦਾ ਹੈ, ਉਹ ਮਨੁੱਖ ਆਪਣੇ ਮੂੰਹ ਨਾਲ ਆਤਮਿਕ ਜੀਵਨ ਦੇਣ ਵਾਲੀ ਬਾਣੀ ਸਦਾ ਉਚਾਰਦਾ ਰਹਿੰਦਾ ਹੈ, ਸਦਾ ਉਚਾਰਦਾ ਰਹਿੰਦਾ ਹੈ, ਬੋਲਦਾ ਹੈ ਬਾਣੀ। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਮਨ ਸੁਣੀਏ ਹਰ ਲਿਵ ਲਾਏ RAM। ਮਹਾਰਾਜ ਕਹਿੰਦੇ, ਹੇ ਜਿੰਦੇ, ਪਰਮਾਤਮਾ ਦੀ ਭਗਤੀ ਕਰਨ ਵਾਲੇ ਮਨੁੱਖਾਂ ਦੀ ਬਾਣੀ ਆਤਮਿਕ ਜੀਵਨ ਦੇਣ ਵਾਲੀ ਹੈ। ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਉਹ ਬਾਣੀ ਮਨ ਨਾਲ, ਧਿਆਨ ਨਾਲ ਸੁਣਨੀ ਚਾਹੀਦੀ ਹੈ। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਜਿਹੜਾ ਮਨੁੱਖ ਸੁਣਦਾ ਹੈ, ਉਸ ਨੂੰ ਚਿਰ ਦਾ ਵਿਛੋੜਾ ਹੋਇਆ ਪਰਮਾਤਮਾ ਆ ਮਿਲਦਾ ਹੈ, ਚਿਰ ਦਾ ਵਿਛੜਿਆ ਹੋਇਆ। ਗੁਰਬਾਣੀ ਵਿੱਚ ਪੰਕਤੀ ਹੈ ਨਾ, ਭਗਤ ਜਨਾਂ ਦੀ ਬਾਣੀ ਵਿੱਚੋਂ ਪੰਕਤੀ ਆ, ਬਹੁਤ ਜਨਮ ਬਿਸਰੇ ਤੇ ਬਿਸਰੇ ਤੇ ਮਾਧੋ, ਬਹੁਤ ਜਨਮ ਵਿਛੜੇ ਸੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਭਗਤ ਜੀ ਨੇ ਬਾਣੀ ਵਿੱਚ ਕਿਹਾ ਵੀ ਹੇ ਅਕਾਲ ਪੁਰਖ ਵਾਹਿਗੁਰੂ ਜੀ, ਬਹੁਤ ਜਨਮ ਤੈਥੋਂ ਵਿਛੜੇ ਆਏ ਆ, ਹੁਣ ਆਪ ਜੀ ਨੇ ਕਿਰਪਾ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਇਹ ਜਨਮ ਤੇਰੇ ਲੇਖੇ ਲੱਗ ਜੇ। ਮਹਾਰਾਜ ਨੇ ਇੱਥੇ ਵੀ ਇਹੀ ਦੱਸਿਆ, ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਸੁਣਦਾ ਹੈ, ਉਸ ਨੂੰ ਚਿਰ ਦਾ ਵਿਛੜਿਆ ਹੋਇਆ ਪਰਮਾਤਮਾ ਆ ਮਿਲਦਾ ਹੈ। ਆਤਮਿਕ ਅਡੋਲਤਾ ਤੇ ਪ੍ਰੇਮ ਦੇ ਕਾਰਨ ਉਸ ਦੇ ਗਲ ਆ ਲੱਗਦਾ ਹੈ। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਦ ਸ਼ਬਦ ਵਜਾਏ RAM। ਮਹਾਰਾਜ ਸਮਝਾਉਂਦੇ ਨੇ ਵੀ ਹੇ ਦਾਸ ਨਾਨਕ, ਹੇ ਮੇਰੀ ਸੋਹਣੀ ਜਿੰਦੇ, ਉਸ ਮਨੁੱਖ ਦੇ ਮਨ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਉਹ ਆਪਣੇ ਅੰਦਰ ਇੱਕ ਰਸ ਸਿਫਤ ਸਲਾਹ ਦੀ ਬਾਣੀ ਦਾ ਮਾਨੋ ਬਾਜਾ ਵੱਜਦਾ ਰਹਿੰਦਾ ਹੈ। ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਸੋਚ ਬਣੀ ਰਹਿੰਦੀ ਹੈ। ਸੋਚ ਮੰਡਲ ਵਿੱਚ ਆਪਣੇ ਉਹੀ ਖਿਆਲ ਰਹਿੰਦਾ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੀ ਕਰਦਾ ਰਹਿੰਦਾ ਮਨ ਹੀ ਮਨ ਮਨੁੱਖ।
ਵਿਖਾਵੇ ਵਾਲਾ ਨਹੀਂ ਵੀ ਚੱਲ ਬਹਿ ਗਿਆ ਹੁਣ ਚੌਂਕੜਾ ਮਾਰ ਕੇ ਮਾਲਾ ਫੜ ਲਈ ਜਾਂ ਭੋਰਾ ਪੱਟ ਕੇ ਬਹਿ ਗਿਆ, ਉਹ ਨਹੀਂ। ਉਹ ਆਪਣਾ ਕਾਰੋਬਾਰ ਕਰਦਾ ਕਰਦਾ ਹੀ ਮਨੁੱਖ ਜਦੋਂ ਸੁਰਤ ਜੁੜਦੀ ਆ ਪ੍ਰਭੂ ਪਰਮਾਤਮਾ ਦੇ ਨਾਲ, ਆਪਣੇ ਕਾਰੋਬਾਰ ਕਰਦਾ ਹੀ ਉਸ ਦੀ ਸਿਫਤ ਸਲਾਹ ਕਰੀ ਜਾਂਦਾ, ਜਿਵੇਂ ਧੰਨਾ ਭਗਤ ਜੀ ਨੇ ਕਰੀ ਆ। ਧੰਨਾ ਭਗਤ ਜੀ ਇੱਕ ਮਨ ਘੜਤ ਕਹਾਣੀ ਜੋੜਤੀ ਨਾ ਵੀ ਧੰਨੇ ਭਗਤ ਨੇ ਪੱਥਰ ਲਿਆਂਦਾ ਜੀ, ਪੰਡਤ ਤੋਂ ਪੱਥਰ ਦੀ ਪੂਜਾ ਕਰਨ ਲੱਗਾ, ਫਿਰ ਪੱਥਰ ਦੇ ਵਿੱਚੋਂ ਰੱਬ ਨੇ ਹੱਥ ਕੱਢਿਆ ਵੀ ਧੰਨਾ ਜੀ ਕਹਿੰਦਾ ਨਹੀਂ ਆਏਂ ਨਹੀਂ, ਬਾਹਰ ਆ, ਬਾਹਰ ਆ ਕੇ ਰੋਟੀ ਛਕ, ਪ੍ਰਸ਼ਾਦਾ ਛਕਿਆ। ਫਿਰ ਅਖੇ ਨੱਕੇ ਵੀ ਮੋੜੇ ਰੱਬ ਨੇ ਅਤੇ ਗਾਈਆਂ ਵੀ ਚਾਰੀਆਂ, ਬਿਲਕੁਲ ਚਾਰੀਆਂ, ਪਰ ਚਾਰੀਆਂ ਕਿਵੇਂ ਆ, ਨੱਕੇ ਮੋੜੇ ਕਿਵੇਂ ਆ, ਉਹ ਭਗਤ ਜੀ ਗੁਰਬਾਣੀ 'ਚ ਦੱਸਦੇ ਨੇ। ਫਿਰ ਅੰਦਰ ਬਿਰਤੀ ਬਣ ਗਈ, ਜਿਵੇਂ ਆਪਾਂ ਹੁਣ ਗੱਲ ਕਰੀ ਆ ਵੀ ਅੰਦਰ ਇੱਕ ਰੀਲ ਚੱਲ ਪਈ ਪ੍ਰਭੂ ਪਰਮਾਤਮਾ ਦੇ ਨਾਮ ਵਾਲੀ। ਫਿਰ ਉਹ ਧੰਨੇ ਭਗਤ ਦੀ ਬਿਰਤੀ ਇਹ ਬਣੀ, ਪੱਥਰ ਵਾਲਾ ਚੈਪਟਰ ਤਾਂ ਪਾਸੇ ਕਰ ਦਿਓ ਇੱਥੋਂ, ਕਿਉਂਕਿ ਭਗਤ ਜਨਾਂ ਦੀ ਬਾਣੀ ਸੁਣ ਕੇ ਭਗਤ ਧੰਨੇ ਜੀ ਨੂੰ ਵੀ ਚੇਟਕ ਲੱਗੀ, ਪਰਮਾਤਮਾ ਦਾ ਨਾਮ ਜਪਿਆ ਤੇ ਉਹਦੇ ਅੰਦਰ ਫਿਰ ਉਹ ਬਿਰਤੀ ਬਣੀ, ਉਹ ਰੀਲ ਚੱਲ ਪਈ ਵੀ ਜੇ ਨੱਕੇ ਮੋੜ ਰਿਹਾ ਧੰਨਾ ਭਗਤ ਤਾਂ ਵੀ ਇਹੀ ਕਹਿੰਦਾ ਮਹਾਰਾਜ ਤੂੰ ਹੀ ਮੋੜ ਰਿਹਾ, ਗਾਈਆਂ ਚਾਰ ਕੇ ਲਿਆ ਰਿਹਾ ਤਾਂ ਵੀ ਮਹਾਰਾਜ ਤੂੰ ਹੀ ਚਾਰ ਰਿਹਾ, ਪ੍ਰਸ਼ਾਦਾ ਛਕ ਰਿਹਾ ਧੰਨਾ ਭਗਤ ਜੀ ਤਾਂ ਵੀ ਉਹ ਕਹਿੰਦੇ ਵੀ ਮਹਾਰਾਜ ਤੂੰ ਹੀ ਛਕ ਰਿਹਾ। ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੇ ਰਹਾ ਨਾ ਹੂੰ, ਗੁਰਬਾਣੀ ਦਾ ਫੈਸਲਾ ਵੀ ਉਹ ਤੂੰ ਤੂੰ ਕਰਦਾ ਧੰਨੇ ਦਾ ਧੰਨਾ ਰੱਬ ਦਾ ਰੂਪ ਹੋ ਗਿਆ, ਵੀ ਤੂੰ ਹੀ ਤੂੰ, ਤੂੰ ਹੀ ਤੂੰ, ਜੋ ਕੁਛ ਕਰੇ ਕਰਾਵੇਂ ਤੂੰ ਹੀ ਤੂੰ। ਗੁਰਬਾਣੀ ਵਿੱਚ ਲਿਖਿਆ ਵੀ ਉਹ ਮੁਖ ਜਲੋ ਜੋ ਕਹੇ ਠਾਕੁਰ ਜੂਨੀ। ਮਹਾਰਾਜ ਦਾ ਗੁਰਬਾਣੀ 'ਚ ਕਹਿੰਦੇ ਆ ਵੀ ਉਹ ਤਾਂ ਮੁਖ ਜਲ ਹੀ ਜਾਵੇ ਜਿਹੜਾ ਕਹਿੰਦੇ ਠਾਕੁਰ ਜੂਨੀਆਂ 'ਚ ਆਉਂਦਾ। ਪ੍ਰਭੂ ਪਰਮਾਤਮਾ ਜੂਨਾਂ ਵਿੱਚ ਨਹੀਂ ਆਉਂਦਾ, ਉਹ ਅਜੂਨੀ ਆ। ਪਹਿਲੇ ਸ਼ਬਦ ਵਿੱਚ ਹੀ ਆਪਾਂ ਨੂੰ ਦੱਸਿਆ ਗੁਰੂ ਸਾਹਿਬ ਨੇ, ਜਿਹੜਾ ਆਪਾਂ ਮੂਲ ਮੰਤਰ ਦੇ ਰੂਪ ਵਿੱਚ ਪੜ੍ਹਦੇ ਹਾਂ, ਇੱਕ ਓੰਕਾਰ, ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਨਾਮ ਸਦੀਵੀ ਰਹਿਣ ਵਾਲਾ ਹੈ। ਕਰਤਾ ਪੁਰਖ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਦੀ ਸਾਂਭ ਸੰਭਾਲ ਕਰਦਾ ਹੈ। ਕਰਤਾ ਪੁਰਖ ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਨਿਰਵੈਰ, ਕਿਸੇ ਦੇ ਨਾਲ ਉਹਦਾ ਵੈਰ ਨਹੀਂ ਹੈ। ਅਕਾਲ ਮੂਰਤ, ਵੀ ਉਹ ਕਾਲ ਤੋਂ ਰਹਿਤ ਆ, ਉਹਦੀ ਕੋਈ ਮੂਰਤ ਨਹੀਂ ਹੈ। ਤੇ ਦੂਸਰਾ ਪੱਖ ਦੇਖਾਂਗੇ ਤਾਂ ਸਾਰੀਆਂ ਮੂਰਤਾਂ ਉਹਦੀਆਂ ਹੀ ਨੇ, ਪੇੜ ਪੌਦੇ, ਪਸ਼ੂ ਪੰਛੀ, ਜੀਵ ਜੰਤੂ ਸਭ ਉਹਦਾ ਰੂਪ ਹੀ ਹੈ। ਉਹ ਆਪ ਅਕਾਲ ਤੋਂ ਰਹਿਤ ਹੈ, ਅਜੂਨੀ। ਅਜੂਨੀ ਦਾ ਮਤਲਬ ਜੂਨਾਂ ਵਿੱਚ ਨਹੀਂ ਆਉਂਦਾ, ਮੂਹਰੇ ਆੜਾ ਲੱਗ ਗਿਆ ਨਾ ਅਜੂਨੀ, ਜੂਨਾਂ ਵਿੱਚ ਨਹੀਂ ਆਉਂਦਾ ਮਹਾਰਾਜ ਕਹਿੰਦੇ। ਸੈਭੰ, ਸੈਭੰਗ ਦਾ ਭਾਵ ਹੈ ਵੀ ਉਹ ਸਹਿ ਸੁਭਾਏ ਬਿਨਾਂ ਮਾਤਾ ਪਿਤਾ ਤੋਂ ਆਪਣੇ ਆਪ ਹੀ ਪ੍ਰਗਟ ਹੋਇਆ।
ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲ ਮਿਲਦਾ। ਗੁਰੂ ਦੀ ਕਿਰਪਾ ਨਾਲ ਸੋਝੀ ਆਉਂਦੀ ਆ ਪ੍ਰਭੂ ਪਰਮਾਤਮਾ ਬਾਰੇ। ਗੁਰੂ ਦੀ ਕਿਰਪਾ ਕਿਵੇਂ ਪ੍ਰਾਪਤ ਕਰਨੀ ਆ? ਗੁਰੂ ਦੇ ਬਚਨ ਸੁਣ ਕੇ ਆਪਣੇ ਜੀਵਨ ਵਿੱਚ ਲਾਗੂ ਕਰਨੇ। ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਭਲਾ ਕਰਕੇ ਮੰਨਣਾ, ਕਿੰਤੂ ਪਰੰਤੂ ਨਹੀਂ ਕਰਨੀ ਵੀ ਆਹ ਕੀ ਕਹਿਤਾ ਨਾ। ਜੋ ਗੁਰੂ ਨੇ ਲਿਖਿਆ, ਜੋ ਕਿਹਾ ਸੱਚ ਕਿਹਾ। ਇੱਥੇ ਵੀ ਮਹਾਰਾਜ ਇਹੀ ਦੱਸਦੇ ਨੇ, ਸਖੀ ਸਹੇਲੀ ਮੇਰੀ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੇ RAM। ਹੇ ਮੇਰੀ ਸਖੀ ਸਹੇਲੀਓ, ਹੇ ਮੇਰੀ ਸੋਹਣੀ ਜਿੰਦੇ, ਜੇ ਕੋਈ ਧਿਰ ਮੇਰਾ ਹਰ ਪ੍ਰਭ ਲਿਆ ਕੇ ਮੈਨੂੰ ਮਿਲਾ ਦੇਵੇ। ਮਹਾਰਾਜ ਕਹਿੰਦੇ, ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੇ RAM। ਮਹਾਰਾਜ ਕਹਿੰਦੇ, ਜੇ ਕੋਈ ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਇਆ ਕਰੇ ਤਾਂ ਮੈਂ ਆਪਣਾ ਮਨ ਉਸ ਦੇ ਹਵਾਲੇ ਕਰ ਦਿਆਂ। ਕਰਨਾ ਚਾਹੀਦਾ। ਗੁਰੂ ਆਪਾਂ ਨੂੰ ਪ੍ਰਭੂ ਪਰਮਾਤਮਾ ਦੀਆਂ ਗੱਲਾਂ ਸੁਣਾਉਂਦੇ ਨੇ ਗੁਰਬਾਣੀ ਰਾਹੀਂ, ਤੇ ਆਪਾਂ ਆਪਣਾ ਮਨ ਪ੍ਰਭੂ ਪਰਮਾਤਮਾ ਨੂੰ, ਗੁਰੂ ਨੂੰ ਸੌਂਪ ਦਈਏ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰੀਏ। ਅੱਗੇ ਮਹਾਰਾਜ ਨੇ ਸਮਝਾਉਣਾ ਕੀਤਾ, ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ, ਮਨ ਚਿੰਦਿਆੜਾ ਫਲ ਪਾਵੇ RAM। ਹੇ ਮੇਰੀ ਸੋਹਣੀ ਜਿੰਦੇ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਿਆ ਕਰ। ਜਿਹੜਾ ਕੋਈ ਸਿਮਰਦਾ ਹੈ ਉਹ ਮਨ ਇੱਛਤ ਫਲ ਪ੍ਰਾਪਤ ਕਰ ਲੈਂਦਾ ਹੈ। ਨਾਨਕ ਭਜ ਹਰ ਸਰਨਾਗਤੀ ਮੇਰੀ ਜਿੰਦੜੀਏ, ਬੜਭਾਗੀ ਨਾਮ ਧਿਆਵੇ RAM। ਮਹਾਰਾਜ ਕਹਿੰਦੇ, ਹੇ ਮਨ, ਹੇ ਨਾਨਕ, ਆਪਣੀ ਜਿੰਦ ਨੂੰ ਕਹਿਣਾ ਕਰਦੇ ਨੇ ਗੁਰੂ ਜੀ, ਸਮਝਾਉਣਾ ਮਨੁੱਖਤਾ ਨੂੰ ਕੀਤਾ ਆਪਣੀ ਜਿੰਦ ਤੇ ਲਾ ਕੇ। ਮਹਾਰਾਜ ਕਹਿੰਦੇ, ਹੇ ਮੇਰੀ ਸੋਹਣੀ ਜਿੰਦੜੀਏ, ਪਰਮਾਤਮਾ ਦੀ ਸ਼ਰਨ ਪਈ ਰਹੋ। ਵੱਡੇ ਭਾਗਾਂ ਵਾਲਾ ਮਨੁੱਖ ਹੀ ਪਰਮਾਤਮਾ ਦਾ ਨਾਮ ਸਿਮਰਦਾ ਹੈ। ਵੀ ਜਿਹੜਾ ਗੁਰੂ ਦੀ, ਪ੍ਰਭੂ ਪਰਮਾਤਮਾ ਦੀ ਸ਼ਰਨ ਪੈਂਦਾ ਹੈ, ਉਹ ਵੱਡੇ ਭਾਗਾਂ ਵਾਲਾ ਹੀ ਹੈ, ਉਹੀ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਸਕਦਾ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ RAM। ਹੇ ਮੇਰੀ ਸੋਹਣੀ ਜਿੰਦੜੀਏ, ਪ੍ਰਭੂ ਦੀ ਕਿਰਪਾ ਹੀ ਉਹ ਮੈਨੂੰ ਆ ਮਿਲਾਉਂਦਾ ਹੈ, ਪ੍ਰਭੂ ਦੀ ਕਿਰਪਾ ਹੀ ਉਹ ਮੈਨੂੰ ਆ ਮਿਲਾਉਂਦਾ ਹੈ।
ਜੇ ਗੁਰੂ ਦੀ ਕਿਰਪਾ ਹੋਏਗੀ, ਪਹਿਲੇ ਨੰਬਰ ਤੇ ਕਹਿਤਾ ਮਨ ਨੇ ਵੀ ਪ੍ਰਭੂ ਪਰਮਾਤਮਾ ਦੀ ਕਿਰਪਾ ਨੇ ਗੁਰੂ ਮਿਲਾਤਾ ਆਪਾਂ ਨੂੰ। ਪ੍ਰਭੂ ਪਰਮਾਤਮਾ ਨੇ ਕਿਰਪਾ ਕੀਤੀ, ਮਨੁੱਖੇ ਜਨਮ ਦੀ ਦਾਤ ਦਿੱਤੀ, ਸ਼ਬਦ ਬਾਣੀ ਪੜ੍ਹਨ ਸੁਣਨ ਦਾ ਸੁਭਾਅ ਬਣ ਗਿਆ। ਮਨੁੱਖਾ ਜਨਮ ਹੀ ਪੜ੍ਹ ਸੁਣ ਸਕਦਾ ਨਾ, ਪਸ਼ੂ ਪੰਛੀ ਨਹੀਂ ਪੜ੍ਹ ਸੁਣ ਸਕਦਾ। ਪਸ਼ੂ ਪੰਛੀ ਰਟਨ ਕਰ ਸਕਦਾ, ਜਿਵੇਂ ਤੋਤਾ, ਤੋਤੇ ਨੂੰ ਕੁਛ ਵੀ ਸਿਖਾ ਦਿਓ, ਉਹ ਰਾਮ ਰਾਮ ਵੀ ਕਹੀ ਜਾਏਗਾ। ਉਹਨੂੰ ਇਹ ਤਾਂ ਨਹੀਂ ਪਤਾ ਵੀ ਰਾਮ ਦਾ ਅਰਥ ਕੀ ਆ, ਰਾਮ ਰਾਮ ਕਹੀ ਜਾਊ। ਉਹਨੂੰ ਸਿਖਾ ਦਿਓ ਗੰਗਾ ਰਾਮ ਚੂਰੀ ਖਾਣੀ ਆ, ਹਾਂ ਖਾਣੀ ਆ, ਕਹੀ ਜਾਊਗਾ। ਤੇ ਦੂਜਾ ਪੱਖ ਫਿਰ ਦੇਖਿਓ ਤੁਸੀਂ ਵੀ ਕੌਲਾ ਭਰ ਕੇ ਉਹਦੇ ਮੂਹਰੇ ਚੂਰੀ ਦਾ ਧਰ ਦਿਓ, ਚੂਰੀ ਖਾ ਕੇ ਰੱਜਿਆ ਵੀ ਪਿਆ ਉਹ, ਚੂਰੀ ਮੂਹਰੇ ਵੀ ਪਈ ਆ। ਜੇ ਤੁਸੀਂ ਫੇਰ ਵੀ ਉਹਨੂੰ ਪੁੱਛੋਗੇ ਵੀ ਗੰਗਾ ਰਾਮ ਚੂਰੀ ਖਾਣੀ ਆ, ਉਹਨੇ ਕਹਿਣਾ ਹਾਂ ਖਾਣੀ ਆ। ਉਹ ਸਿਖਾਇਆ ਨਾ ਆਪਾਂ, ਉਹਨੇ ਇੱਕ ਰਟਨ ਕਰ ਲਿਆ, ਉਹ ਸਿੱਖ ਗਿਆ ਬੋਲਣਾ। ਉਹਨੂੰ ਭਾਵ ਦਾ ਨਹੀਂ ਪਤਾ, ਭਾਵ ਸਿਰਫ ਮਨੁੱਖ ਹੀ ਜਾਣ ਸਕਦਾ। ਚੰਗੇ ਮਾੜੇ ਦੀ ਪਰਖ ਮਨੁੱਖ ਨੂੰ ਹੀ ਹੈ, ਝੂਠ ਸੱਚ ਦੀ ਪਰਖ ਮਨੁੱਖ ਨੂੰ ਹੈ, ਸਹੀ ਗਲਤ ਦੀ ਪਰਖ ਮਨੁੱਖ ਨੂੰ ਹੀ ਹੈ। ਮਨੁੱਖਾ ਜਨਮ ਅਮੋਲਕ ਹੈ, ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਦਿੱਤਾ। ਇਸ ਮਨੁੱਖੇ ਜਨਮ ਵਿੱਚ ਪਰਮਾਤਮਾ ਦੇ ਨਾਮ ਨਾਲ ਜੁੜਿਆ 84 ਦਾ ਗੇੜ ਮੁੱਕ ਜਾਂਦਾ। ਇੱਥੇ ਮਹਾਰਾਜ ਨੇ ਦੱਸਿਆ, ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ RAM। ਹੇ ਜਿੰਦੇ, ਪ੍ਰਭੂ ਦੀ ਕਿਰਪਾ ਹੀ ਉਹ ਮੈਨੂੰ ਆ ਮਿਲਦਾ ਹੈ। ਹੇ ਜਿੰਦੇ, ਗੁਰੂ ਦੀ ਮੱਤ ਉੱਤੇ ਤੁਰਿਆ ਹੀ ਹਰ ਨਾਮ ਹਿਰਦੇ ਵਿੱਚ ਚਮਕਦਾ ਹੈ। ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨ ਦੇ ਨਾਲ ਨਾਮ ਦਾ ਵਾਸਾ ਹੋਏਗਾ ਹਿਰਦੇ ਘਰ ਵਿੱਚ। ਮਹਾਰਾਜ ਨੇ ਸਮਝਾਉਣਾ ਕੀਤਾ। ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਜਿਉ ਜਲ ਬਿਨ ਕਮਲ ਉਦਾਸੇ RAM। ਮਹਾਰਾਜ ਨੇ ਸਮਝਾਉਣਾ ਕੀਤਾ, ਪ੍ਰਮਾਤਮਾ ਤੋਂ ਬਿਨਾਂ ਕੁਮਲਾਈ ਰਹਿੰਦੀ ਹੈ ਜਿੰਦ, ਜਿਵੇਂ ਪਾਣੀ ਤੋਂ ਬਿਨਾਂ ਕੌਲ ਫੁੱਲ ਕੁਮਲਾਇਆ ਰਹਿੰਦਾ ਹੈ। ਜਿਹੜੀ ਇਹ ਸੋਹਣੀ ਜ਼ਿੰਦਗੀ ਆ ਨਾ ਪ੍ਰਮਾਤਮਾ ਨੇ ਦਿੱਤੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਮਲਾਈ ਰਹਿੰਦੀ ਆ, ਜਿਵੇਂ ਕਮਲ ਦਾ ਫੁੱਲ ਕੁਮਲਾ ਜਾਂਦਾ ਪਾਣੀ ਤੋਂ ਬਿਨਾਂ। ਜਿੰਨਾ ਚਿਰ ਪਾਣੀ ਦੇ ਵਿੱਚ ਆ ਓਨਾ ਚਿਰ ਹਰਿਆ ਭਰਿਆ ਰਹੂ, ਸੋਨੇ ਵਰਗੀਆਂ ਪੰਖੜੀਆਂ ਨੇ ਉਹਦੀਆਂ। ਜਦੋਂ ਪਾਣੀ ਸੁੱਕ ਜੇ ਫਿਰ ਕੁਮਲਾ ਜਾਂਦਾ। ਜੇ ਤਾਂ ਪਾਣੀ ਆ ਮੁੜੇ ਫੇਰ ਮਿਲ ਜੇ ਪਾਣੀ ਤਾਂ ਹਰਿਆ ਭਰਿਆ ਹੋ ਜਾਂਦਾ, ਨਹੀਂ ਸੜ ਜਾਂਦਾ, ਸੁੱਕ ਜਾਂਦਾ ਬਿਨਾਂ ਪਾਣੀ ਤੋਂ। ਇਸੇ ਤਰ੍ਹਾਂ ਹੀ ਭਾਈ ਜ਼ਿੰਦਗੀ ਹੈ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਕ ਸੜ ਜਾਂਦੀ ਹੈ। ਗੁਰ ਪੂਰੇ ਮੈਂ ਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ RAM।
ਮਹਾਰਾਜ ਕਹਿੰਦੇ, ਹੇ ਸੋਹਣੀ ਜਿੰਦੇ, ਜਿਸ ਨੂੰ ਪੂਰੇ ਗੁਰੂ ਨੇ ਸੱਜਣ ਹਰੀ ਮਿਲਾ ਦਿੱਤਾ, ਉਸ ਨੂੰ ਹਰੀ ਪ੍ਰਭੂ ਆਪਣੇ ਅੰਗ ਸੰਗ ਵਸਦਾ ਦਿਸ ਪੈਂਦਾ ਹੈ। ਧੰਨ ਧੰਨ ਗੁਰੂ ਹਰ ਦੱਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ RAM। ਹੇ ਦਾਸ ਨਾਨਕ, ਹੇ ਮੇਰੀ ਸੋਹਣੀ ਜਿੰਦੇ, ਗੁਰੂ ਸਲਾਹੁਣ ਯੋਗ ਹੈ, ਸਦਾ ਸਲਾਹੁਣ ਯੋਗ ਹੈ। ਗੁਰੂ ਨੇ ਜਿਸ ਨੂੰ ਪ੍ਰਮਾਤਮਾ ਦੀ ਦੱਸ ਪਾ ਦਿੱਤੀ, ਉਸ ਦਾ ਹਿਰਦਾ ਨਾਮ ਦੀ ਬਰਕਤ ਨਾਲ ਖਿੜ ਪੈਂਦਾ ਹੈ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਰਾਗ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ RAM। ਹੇ ਮੇਰੀ ਸੋਹਣੀ ਜਿੰਦੇ, ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਇਹ ਨਾਮ ਜਲ ਗੁਰੂ ਦੀ ਮੱਤ ਉੱਤੇ ਤੁਰਿਆਂ ਹੀ ਮਿਲਦਾ ਹੈ। ਮਨਮਤ ਛੱਡਣੀ ਪੈਣੀ ਆ ਆਪਣੀਆਂ, ਆਪਣੀ ਸਿਆਣਪ ਛੱਡਣੀ ਪੈਣੀ ਆ। ਗੁਰੂ ਤੋਂ ਮੱਤ ਲੈ ਕੇ ਜੀਵਨ ਬਸਰ ਕਰਨ ਦੇ ਨਾਲ ਪ੍ਰਾਪਤੀ ਹੋਣੀ ਆ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਦੀ। ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ, ਹਰ ਅੰਮ੍ਰਿਤ ਬਿਖ ਲਹਿ ਜਾਏ RAM। ਹੇ ਜਿੰਦੇ, ਹਉਮੈ ਜ਼ਹਿਰ ਹੈ, ਹੰਕਾਰ ਕਰਨਾ ਜ਼ਹਿਰ ਆ। ਮਹਾਰਾਜ ਕਹਿੰਦੇ ਹਉਮੈ ਕਰਨੀ ਜ਼ਹਿਰ ਹੈ, ਮਾਇਆ ਦਾ ਮੋਹ ਜ਼ਹਿਰ ਹੈ, ਜੋ ਆਤਮਿਕ ਜੀਵਨ ਨੂੰ ਮਾਰ ਮੁਕਾਉਂਦਾ ਹੈ। ਇਹ ਜ਼ਹਿਰ ਨਾਮ ਜਲ ਪੀਣ ਨਾਲ ਲਹਿ ਜਾਂਦਾ ਹੈ। ਨਾਮ ਜਲ ਜਦੋਂ ਪੀਤਾ ਨਾ ਰਸਨਾ ਨਾਲ, ਤੇ ਉਦੋਂ ਜਿਹੜਾ ਹਉਮੈ ਹੰਕਾਰ ਦਾ ਜ਼ਹਿਰ ਮਨ ਵਿੱਚ ਭਰਿਆ ਹੋਇਆ ਹੈ ਉਤਰ ਜਾਏਗਾ। ਮਨ ਸੂਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ RAM। ਮਹਾਰਾਜ ਕਹਿੰਦੇ, ਹੇ ਮੇਰੀ ਸੋਹਣੀ ਜਿੰਦੇ, ਜਿਹੜਾ ਮਨੁੱਖ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਸ ਦਾ ਸੁੱਕਾ ਹੋਇਆ ਮਨ ਹਰਾ ਹੋ ਜਾਂਦਾ ਹੈ। ਜਿਵੇਂ ਕੋਈ ਸੁੱਕਾ ਹੋਇਆ ਰੁੱਖ ਪਾਣੀ ਨਾਲ ਹਰਾ ਹੋ ਜਾਂਦਾ ਹੈ ਤੇ ਕਰੜਾਪਨ ਛੱਡ ਕੇ ਨਰਮ ਹੋ ਜਾਂਦਾ ਹੈ। ਸੁੱਕਿਆ ਜਿਹੜਾ ਮਨ ਆ, ਸੁੱਕਿਆ ਦਰਖਤ ਕਰੜਾ ਹੁੰਦਾ ਨਾ, ਜੇ ਉਹਨੂੰ ਪਾਣੀ ਮਿਲਣ ਲੱਗ ਜੇ ਤਾਂ ਉਹ ਨਰਮ ਹੋ ਜਾਂਦਾ, ਹਰਾ ਹੋ ਜਾਂਦਾ। ਇਸੇ ਤਰ੍ਹਾਂ ਹੀ ਆਪਣਾ ਵੀ ਜਿਹੜਾ ਮਨ ਕਠੋਰ ਹੋਇਆ ਹੋਇਆ, ਈਰਖਾ ਦਵੈਤ ਦੇ ਵਿੱਚ ਸਖਤ ਆ ਮਨ, ਜਿਹਨੂੰ ਆਪਾਂ ਕਹਿੰਦਾ ਬੜਾ ਮਨ ਕਠੋਰ ਆ ਇਹ, ਉਹ ਫਿਰ ਮਨ ਜਦੋਂ ਗੁਰੂ ਦੀ ਬਾਣੀ ਸੁਣਦਾ, ਨਾਮ ਜਪਦਾ, ਤੇ ਫਿਰ ਉਹ ਮਨ ਨਰਮ ਹੋ ਜਾਂਦਾ, ਨਿਮਰਤਾ ਵਿੱਚ ਆ ਜਾਂਦਾ। ਫਿਰ ਸਾਰੇ ਮਨੁੱਖਤਾ ਦੇ ਨਾਲ ਉਹ ਪਿਆਰ ਕਰਦਾ ਤੇ ਸੱਚੀ ਸੁੱਚੀ ਕਿਰਤ ਕਰਦਾ ਤੇ ਚੰਗੇ ਕੰਮ ਕਰਦਾ, ਦੁਨੀਆ ਵਿੱਚ ਵਿਚਰਦਾ, ਪ੍ਰਭੂ ਪਰਮਾਤਮਾ ਦਾ ਨਾਮ ਜਪਦਾ, ਬਸ ਫਿਰ ਬਣ ਗਿਆ ਜੀਵਨ। ਮਹਾਰਾਜ ਨੇ ਸਮਝਾਉਣਾ ਕੀਤਾ, ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਸਮਾਏ RAM। ਮਹਾਰਾਜ ਕਹਿੰਦੇ, ਹੇ ਮੇਰੀ ਸੋਹਣੀ ਜਿੰਦੇ, ਜਿਸ ਮਨੁੱਖ ਨੂੰ ਪੂਰਬਲੇ ਲਿਖੇ ਅਨੁਸਾਰ ਵੱਡੇ ਭਾਗਾਂ ਨਾਲ ਪਰਮਾਤਮਾ ਮਿਲ ਪੈਂਦਾ ਹੈ, ਉਹ ਸਦਾ ਪਰਮਾਤਮਾ ਦਾ ਨਾਮ, ਸਦਾ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ, ਲੀਨ ਰਹਿੰਦਾ ਹੈ। ਅੱਗੇ ਮਹਾਰਾਜ ਕਹਿੰਦੇ, ਹਰ ਸੇਤੀ ਮਨ ਬੇਧਿਆ ਮੇਰੀ ਜਿੰਦੜੀਏ, ਜਿਉ ਬਾਲਕ ਲਗ ਦੁੱਧ ਖੀਰੇ RAM। ਹੇ ਮੇਰੀ ਸੋਹਣੀ ਜਿੰਦੇ, ਜਿਸ ਮਨੁੱਖ ਦਾ ਮਨ ਪਰਮਾਤਮਾ ਨਾਲ ਇਉਂ ਪਰੋਇਆ ਜਾਂਦਾ ਹੈ ਜਿਵੇਂ ਬੱਚੇ ਦਾ ਮਨ ਦੁੱਧ ਨਾਲ ਪਰਚ ਜਾਂਦਾ ਹੈ। ਛੋਟੇ ਬੱਚੇ ਦਾ ਮਨ ਦੁੱਧ ਨਾਲ ਹੀ ਹੈ ਨਾ, ਉਹ ਕੋਈ ਹੋਰ ਚੀਜ਼ ਤਾਂ ਉਹਨੂੰ 36 ਪਦਾਰਥ ਬਣਾ ਲਓ ਘਰ ਦੇ ਵਿੱਚ, ਬੱਚੇ ਨੂੰ ਕੋਈ ਮਤਲਬ ਨਹੀਂ ਜਿਹੜਾ ਦੁੱਧ 'ਤੇ ਡਿਪੈਂਡ ਆ। ਛੋਟੇ ਬੱਚੇ ਹੈਗੇ ਆਪਣੇ ਘਰ 'ਚ, ਉਹ ਛੋਟੇ ਬੱਚੇ ਨੂੰ ਦੁੱਧ ਤੱਕ ਮਤਲਬ ਆ। ਉਹਨੇ ਜਦੋਂ ਰੋਣ ਲੱਗ ਗਿਆ, ਉਹਨੇ ਦੁੱਧ ਪਿਆਇਆ ਮਾਂ ਨੇ ਉਹਦੀ ਨੇ, ਤੇ ਚੁੱਪ ਹੋ ਗਿਆ, ਖੇਡਣ ਲੱਗ ਗਿਆ। ਫਿਰ 20 ਕੁ ਮਿੰਟ ਬਾਅਦ, ਅੱਧੇ ਘੰਟੇ ਬਾਅਦ ਭੁੱਖ ਲੱਗ ਗਈ, ਉਹਨੂੰ ਦੁੱਧ ਤੱਕ ਮਤਲਬ ਆ, 36 ਪਦਾਰਥਾਂ ਤੱਕ ਕੋਈ ਮਤਲਬ ਨਹੀਂ। ਮਹਾਰਾਜ ਕਹਿੰਦੇ ਵੀ ਇਸੇ ਤਰ੍ਹਾਂ ਤੇਰਾ ਵੀ ਨਾਮ ਬਾਣੀ ਨਾਲ ਹੀ ਮਤਲਬ ਹੋਵੇ। ਠੀਕ ਆ, ਹੋਰ ਬੜਾ ਕੁਛ ਪਰੋਸਿਆ ਜਾ ਰਿਹਾ ਸੰਸਾਰ ਦੇ ਵਿੱਚ। ਉਦਾਹਰਨਾਂ ਦਿੱਤੀ ਆ ਵੀ ਜਿਵੇਂ ਘਰ ਵਿੱਚ 36